ਬਿਹਾਗੜਾ ਮਹੱਲਾ ਪੰਜਵਾਂ। ਹਰਿ ਚਰਨ ਸਰੋਵਰ ਤਹ ਕਰੋ ਨਿਵਾਸ ਮਨਾ। ਕਰ ਮੱਜਨ ਹਰਿ ਸਰੇ ਸਭ ਕਿਲਵਿਖ ਨਾਸ ਮਨਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਆਪ ਜੀ ਨੇ ਪਾਵਨ ਬਾਣੀ ਦੀਆਂ ਇਹ ਪੰਕਤੀਆਂ ਸਰਵਣ ਕੀਤੀਆਂ ਹਨ, ਇਹ ਬਿਹਾਗੜਾ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਹੈ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 544 ਤੇ ਸੁਭਾਏਮਾਨ ਹੈ। ਸਾਧ ਸੰਗਤ ਜੀ, ਇਸ ਦਾ ਮਤਲਬ ਇਹ ਹੋਇਆ ਕਿ ਅੱਜ ਆਪਾਂ 544 ਅੰਗ ਤੋਂ ਪਾਠ ਕਰਨਾ ਹੈ। ਇਸ ਤੋਂ ਪਹਿਲਾਂ ਸਤਿਗੁਰਾਂ ਨੇ ਕਿਰਪਾ ਕਰਕੇ 543 ਅੰਗ ਤੱਕ ਪਾਠ ਕਰਨ ਦੀ ਸੇਵਾ ਕਰਵਾ ਲਈ ਹੈ। ਹੁਣ ਸਾਧ ਸੰਗਤ ਜੀ, ਇਸ ਤੋਂ ਅੱਗੇ ਦੀ ਸੇਵਾ ਕਰਨੀ ਹੈ, ਪਰ ਸਾਧ ਸੰਗਤ, ਇਸ ਤੋਂ ਪਹਿਲੋਂ ਕਿ ਦਾਸ ਆਪ ਜੀ ਦੇ ਨਾਲ ਪਾਠ ਦੀ ਸੇਵਾ ਦੀ ਸਾਂਝ ਪਾਵੇ, ਆਪ ਦਿਓ ਅਸੀਸ, ਆਪ ਕਰੋ ਕਿਰਪਾ, ਆਪ ਰੱਖੋ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ, ਤੇ ਸਾਰੇ ਉਚਾਰਨ ਕਰੋ, ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਵਾਰ ਫੇਰ ਕਰੋ ਜੀ ਕਿਰਪਾ ਤੇ ਸਾਰੇ ਆਖੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਨੌਦ ਸਿੰਘ ਜੀ। ਬਿਹਾਗੜਾ ਮਹੱਲਾ ਪੰਜਵਾਂ। ਹਰਿ ਚਰਨ ਸਰੋਵਰ ਤਹ ਕਰੂੰ ਨਿਵਾਸ ਮਨਾ। ਹੇ ਮੇਰੇ ਮਨ, ਪ੍ਰਮਾਤਮਾ ਦੇ ਚਰਨ ਮਾਨੋ ਸੁੰਦਰ ਤਲਾਬ ਹੈ, ਉਸ ਵਿੱਚ ਤੂੰ ਸਦਾ ਟਿਕਿਆ ਰਹੋ। ਕਰ ਮੱਜਨ ਹਰਿ ਸਰੇ ਸਭ ਕਿਲਵਿਖ ਨਾਸ ਮਨਾ। ਮੱਜਨ ਹੁੰਦਾ ਇਸ਼ਨਾਨ। ਹੇ ਮਨ, ਪਰਮਾਤਮਾ ਦੀ ਸਿਫਤ ਸਲਾਹ ਦੇ ਤਲਾਬ ਵਿੱਚ ਇਸ਼ਨਾਨ ਕਰਿਆ ਕਰ, ਤੇਰੇ ਸਾਰੇ ਪਾਪਾਂ ਦਾ ਨਾਸ਼ ਹੋ ਜਾਏਗਾ। ਕਰ ਸਦਾ ਮੱਜਨ ਗੋਬਿੰਦ ਸਜਣ, ਦੁੱਖ ਅੰਧੇਰਾ ਨਾਸੇ।
ਹੇ ਮਨ, ਸਦਾ ਹਰ ਦੇ ਸਰੋਵਰ ਦੇ ਵਿੱਚ, ਹਰ ਸਰ ਵਿੱਚ ਇਸ਼ਨਾਨ ਕਰਦਾ ਰਿਹਾ ਕਰ। ਇੰਜ ਮਿੱਤਰ ਪ੍ਰਭੂ ਸਾਰੇ ਦੁੱਖ ਨਾਸ਼ ਕਰ ਦਿੰਦਾ ਹੈ ਤੇ ਜਿਹੜਾ ਮੋਹ ਦਾ ਤੈਨੂੰ ਹਨੇਰਾ ਲੱਗਾ ਹੋਇਆ ਹੈ ਨਾ, ਜਿਹੜਾ ਤੇਰੇ ਅੰਦਰ ਮੋਹ ਦਾ ਹਨੇਰਾ ਹੈ, ਦੂਰ ਹੋ ਜਾਂਦਾ ਹੈ। ਜਨਮ ਮਰਨ ਨਾ ਹੋਏ ਤਿਸ ਕੋ ਕੱਟੇ ਜਮ ਕੇ ਫਾਸੇ। ਇੰਜ ਮਨੁੱਖ ਨੂੰ ਜਨਮ ਮਰਨ ਦਾ ਗੇੜ ਨਹੀਂ ਭੁਗਤਣਾ ਪੈਂਦਾ। ਮਿੱਤਰ ਪ੍ਰਭੂ ਉਸ ਦੀਆਂ ਜਮਾਂ ਦੀਆਂ ਫਾਹੀਆਂ, ਆਤਮਿਕ ਮੌਤ ਲਿਆਉਣ ਵਾਲੀਆਂ ਫਾਹੀਆਂ ਕੱਟ ਦਿੰਦਾ ਹੈ। ਮਿਲ ਸਾਧ ਸੰਗੇ ਨਾਮ ਰੰਗੇ, ਤਹਾਂ ਪੂਰਨ ਆਸੋ। ਸਾਧ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਜੁੜਿਆਂ ਤੇਰੀ ਹਰੇਕ ਆਸ ਪੂਰੀ ਹੋਵੇਗੀ। ਬਿਨਵੰਤ ਨਾਨਕ ਧਾਰ ਕਿਰਪਾ, ਹਰ ਚਰਨ ਕਮਲ ਨਿਵਾਸੋ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਮੈਂ ਬੇਨਤੀ ਕਰਦਾ ਹਾਂ ਕਿ ਹੇ ਪ੍ਰਮਾਤਮਾ, ਕਿਰਪਾ ਕਰ, ਤੇਰੇ ਸੋਹਣੇ ਕੋਮਲ ਚਰਨਾਂ ਵਿੱਚ ਮੇਰਾ ਮਨ ਸਦਾ ਟਿਕਿਆ ਰਹੇ। ਤੈ ਆਨੰਦ ਬਿਨੋਦ ਸਦਾ ਅਨਹਦ ਝਣਕਾਰੋ ਰਾਮ। ਸਾਧ ਸੰਗਤ ਵਿੱਚ ਸਦਾ ਆਤਮਿਕ ਆਨੰਦ ਤੇ ਖੁਸ਼ੀਆਂ ਦੀ ਮਾਨੋ ਇੱਕ ਰਸ ਮਿੱਠੀ ਮਿੱਠੀ ਰੌਂ, ਮਿੱਠੀ ਮਿੱਠੀ ਆਵਾਜ਼ ਆਉਂਦੀ ਰਹਿੰਦੀ ਹੈ, ਮਿੱਠੀ ਮਿੱਠੀ ਆਵਾਜ਼ ਦੀ ਰੌਂ ਚੱਲਦੀ ਹੈ। ਮਿਲ ਗਾਵੋ ਸੰਤ ਜਨਾ ਪ੍ਰਭ ਕਾ ਜੈਕਾਰੋ ਰਾਮ। ਸਾਧ ਸੰਗਤ ਵਿੱਚ ਸੰਤ ਜਨ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹਿੰਦੇ ਹਨ। ਮਿਲ ਸੰਤ ਗਾਵੈ ਖਸਮ ਭਾਵੈ, ਹਰ ਪ੍ਰੇਮ ਰਸ ਰੰਗ ਭਿੰਨੀਆਂ। ਇੰਜ ਨਾ ਜਿਹੜੇ ਸੰਤ ਜਨ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ, ਉਹ ਵਾਹਿਗੁਰੂ ਖਸਮ ਨੂੰ, ਉਹ ਖਸਮ ਪ੍ਰਮਾਤਮਾ ਨੂੰ ਪਿਆਰੇ ਲੱਗਦੇ ਨੇ, ਉਹ ਪ੍ਰਭੂ ਪਤੀ ਨੂੰ ਪਿਆਰੇ ਲੱਗਦੇ ਨੇ। ਉਹਨਾਂ ਦੀ ਸੁਰਤ ਪ੍ਰਮਾਤਮਾ ਦੇ ਪ੍ਰੇਮ ਰਸ ਦੇ ਰੰਗ ਵਿੱਚ ਭਿੱਜੀ ਰਹਿੰਦੀ ਹੈ। ਹਰ ਲਾਭ ਪਾਇਆ ਆਪ ਮਟਾਇਆ, ਮਿਲੇ ਚਿਰੀ ਵਿਛੁੰਨਿਆ।
ਉਹ ਪ੍ਰਮਾਤਮਾ ਦੇ ਨਾਮ ਦੀ ਖੱਟੀ ਖੱਟਦੇ ਹਨ। ਉਹ ਆਪਣੇ ਅੰਦਰੋਂ ਆਪਾ ਭਾਵ ਮਿਟਾ ਲੈਂਦੇ ਹਨ। ਚਿਰਾਂ ਤੋਂ ਵਿਛੜੇ ਹੋਏ ਪ੍ਰਮਾਤਮਾ ਨੂੰ ਮਿਲ ਪੈਂਦੇ ਹਨ। ਗਹਿ ਭੁਜਾ ਲੀਨੇ ਦਇਆ ਕੀਨੇ, ਪ੍ਰਭ ਏਕ ਅਗੰਮ ਅਪਾਰੋ। ਭੁਜਾ ਹੁੰਦੀ ਹੈ ਬਾਂਹ ਤੇ ਗਹਿ ਦਾ ਮਤਲਬ ਹੁੰਦਾ ਫੜ। ਅਪਹੁੰਚ ਤੇ ਬੇਅੰਤ ਪਰਮਾਤਮਾ ਉਹਨਾਂ ਉੱਤੇ ਦਇਆ ਕਰਦਾ ਹੈ। ਉਹਨਾਂ ਦੀ ਬਾਂਹ ਨੂੰ ਆਪਣੀ ਬਣਾ ਲੈਂਦਾ ਹੈ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਆਪਣੇ ਬਣਾ ਲੈਂਦਾ ਹੈ। ਬਿਨਵੰਤ ਨਾਨਕ ਸਦਾ ਨਿਰਮਲ, ਸੱਚ ਸ਼ਬਦ ਰੁਣ ਝੁਣਕਾਰੋ। ਨਾਨਕ ਬੇਨਤੀ ਕਰਦਾ ਹੈ ਕਿ ਉਹ ਸੰਤ ਜਨ ਸਦਾ ਲਈ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਹਨਾਂ ਦੇ ਅੰਦਰ ਮਿੱਠੀ ਮਿੱਠੀ ਰੌਂ ਚਲਾਈ ਰੱਖਦੀ ਹੈ। ਸੁਣ ਵਡਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਹੇ ਭਾਗਾਂ ਵਾਲੇ, ਆਤਮਿਕ ਜੀਵਨ ਦੇਣ ਵਾਲੀ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਸਦਾ ਸੁਣਿਆ ਕਰ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ੍ਹਾਂ ਇਹ ਬਾਣੀ ਉਸ ਉਸ ਵਡਭਾਗੀ ਦੇ ਹਿਰਦੇ ਵਿੱਚ ਵਸਦੀ ਹੈ, ਜਿਨ੍ਹਾਂ ਦੇ ਮੱਥੇ ਉੱਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਇਸ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੁੰਦਾ ਹੈ। ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਜਿਸ ਜਿਸ ਮਨੁੱਖ ਉੱਤੇ ਪ੍ਰਭੂ ਆਪ ਕਿਰਪਾ ਕਰਦਾ ਹੈ, ਉਹ ਬੰਦੇ ਅਕਥ ਪ੍ਰਭੂ ਦੀ ਸਿਫਤ ਸਲਾਹ ਨਾਲ ਸਾਂਝ ਪਾਉਂਦੇ ਹਨ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸਾ ਦੁਖ ਹਰੇ। ਸਿਫਤ ਸਲਾਹ ਕਰਨ ਦੇ ਨਾਲ ਮਨੁੱਖ ਅਟਲ ਆਤਮਿਕ ਜੀਵਨ ਵਾਲਾ ਹੋ ਜਾਂਦਾ ਤੇ ਮੁੜ ਕਦੇ ਆਤਮਿਕ ਮੌਤ ਨਹੀਂ ਸਹੇੜਦਾ। ਇੰਜ ਸਾਰੇ ਦੁੱਖ, ਕਲੇਸ਼ ਤੇ ਝਗੜੇ ਦੂਰ ਕਰ ਲੈਂਦਾ ਹੈ। ਹਰ ਸਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਭਾਣੀ।
ਇੰਜ ਮਨੁੱਖ ਪਰਮਾਤਮਾ ਦੀ ਸ਼ਰਨ ਪ੍ਰਾਪਤ ਕਰ ਲੈਂਦਾ ਹੈ, ਜੋ ਕਦੇ ਛੱਡ ਕੇ ਨਹੀਂ ਜਾਂਦਾ, ਤੇ ਉਸ ਮਨੁੱਖ ਦੇ ਮਨ ਵਿੱਚ, ਹਿਰਦੇ ਵਿੱਚ ਪ੍ਰਭੂ ਦੀ ਪ੍ਰੀਤ ਪਿਆਰੀ ਲੱਗਣ ਲੱਗ ਪੈਂਦੀ ਹੈ। ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ। ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਮੈਂ ਬੇਨਤੀ ਕਰਦਾ ਹਾਂ ਕਿ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ ਦੀ ਪਵਿੱਤਰ ਬਾਣੀ ਸਦਾ ਗਾਉਣੀ ਚਾਹੀਦੀ ਹੈ। ਮਨ ਧਨ ਗਲਤ ਪੈ ਕਿਛ ਕਹਿਣ ਨਾ ਜਾਈ ਰਾਮ। ਇੰਜ ਮਨ ਤੇ ਹਿਰਦਾ ਪਰਮਾਤਮਾ ਦੀ ਯਾਦ ਵਿੱਚ ਮਸਤ ਹੋ ਜਾਂਦਾ ਹੈ, ਜਿਸ ਨੂੰ ਬਿਆਨ ਕਰਨਾ ਔਖਾ ਹੈ। ਜਿਸ ਤੇ ਉਪਜਿਅੜਾ ਤਿਨ ਲੀਆ ਸਮਾਈ ਰਾਮ। ਜਿਸ ਪਰਮਾਤਮਾ ਤੋਂ ਉਹ ਪੈਦਾ ਹੋਇਆ ਹੈ, ਉਸ ਨੇ ਆਪਣੇ ਵਿੱਚ ਸਮਾ ਲਿਆ ਹੈ। ਭਾਵ ਕਿ ਜਿਸ ਪਰਮਾਤਮਾ ਤੋਂ ਜੀਵ ਉਤਪਤ ਹੋਇਆ ਹੈ, ਅੰਤ ਨੂੰ ਉਸੇ ਵਿੱਚ ਹੀ ਸਮਾ ਜਾਂਦਾ ਹੈ। ਮਿਲ ਬ੍ਰਹਮ ਜੋਤੀ ਓਤ ਪੋਤੀ, ਉਦਕ ਉਦਕ ਸਮਾਇਆ। ਤਾਣੇ ਪੇਟੇ ਵਾਂਗ ਪਰਮਾਤਮਾ ਦੀ ਜੋਤ ਵਿੱਚ ਇੰਜ ਮਿਲ ਜਾਂਦਾ ਹੈ, ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ ਹੈ। ਜਲ ਥਲ ਮਹੀਅਲ ਏਕ ਰਵਿਆ, ਨਹੀਂ ਦੂਜਾ ਦ੍ਰਿਸ਼ਟਾਇਆ। ਫਿਰ ਮਨੁੱਖ ਨੂੰ ਇੱਕ ਪਰਮਾਤਮਾ ਪਾਣੀ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਮੌਜੂਦ ਦਿਸਦਾ ਹੈ, ਉਸ ਤੋਂ ਬਿਨਾਂ ਕੋਈ ਹੋਰ ਨਹੀਂ ਦਿਸਦਾ। ਬਣ ਤ੍ਰਿਣ ਤ੍ਰਿਭੁਵਨ ਪੂਰ ਪੂਰਨ, ਕੀਮਤ ਕਹਿਣ ਨਾ ਜਾਈ। ਫਿਰ ਮਨੁੱਖ ਨੂੰ ਪਰਮਾਤਮਾ ਜੰਗਲ ਵਿੱਚ ਘਾਹ ਦੇ ਹਰੇਕ ਤੀਲੇ ਵਿੱਚ, ਹਰ ਤੀਲੇ ਵਿੱਚ, ਸਾਰੇ ਸੰਸਾਰ ਵਿੱਚ ਵਿਆਪਕ ਜਾਪਦਾ ਹੈ। ਤੇ ਐਸੇ ਮਨੁੱਖ ਦੀ ਆਤਮਿਕ ਅਵਸਥਾ ਦਾ ਮੁੱਲ ਬਿਆਨ ਨਹੀਂ ਕੀਤਾ ਜਾ ਸਕਦਾ। ਉਸ ਦੀ ਆਤਮਿਕ ਅਵਸਥਾ ਬੜੀ ਉੱਚੀ ਹੋ ਜਾਂਦੀ ਹੈ। ਬਿਨਵੰਤ ਨਾਨਕ ਆਪ ਜਾਣੇ, ਜਿਨ ਇਹ ਬਣਤ ਬਣਾਈ। ਨਾਨਕ ਸਾਹਿਬ ਕਹਿੰਦੇ ਹਨ, ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਮੈਂ ਬੇਨਤੀ ਕਰਦਾ ਕਿ ਜਿਸ ਪਰਮਾਤਮਾ ਨੇ ਉਸ ਮਨੁੱਖ ਦੀ ਆਤਮਿਕ ਅਵਸਥਾ ਦੀ ਇੱਕ ਖੇਡ ਬਣਾ ਦਿੱਤੀ ਹੈ, ਉਹ ਆਪ ਹੀ ਉਸ ਨੂੰ ਸਮਝਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਬਿਹਾਗੜਾ ਰਾਗ ਦੇ ਵਿੱਚ ਸਾਨੂੰ ਇਹੋ ਹੀ ਸਮਝਾਉਣ ਦਾ ਯਤਨ ਕਰਦੇ ਹਨ ਕਿ ਹੇ ਮਨੁੱਖ, ਤੂੰ ਉਸ ਪਰਮਾਤਮਾ ਦੀ ਅੰਸ਼ ਹੈ, ਹੇ ਆਤਮਾ, ਤੂੰ ਉਸ ਪਰਮਾਤਮਾ ਦੀ ਅੰਸ਼ ਹੈ। ਤੇ ਓੜਕ ਵੇਲੇ ਤੂੰ ਜੇ ਚੰਗੇ ਕਰਮ ਕਰੇਂਗਾ, ਜੇ ਨਾਮ ਜਪੇਂਗਾ, ਤੇ ਆਤਮਾ ਨੇ ਪਰਮਾਤਮਾ ਵਿੱਚ ਲੀਨ ਹੋ ਜਾਣਾ ਹੈ। ਜਿਹੜੇ ਨਾਮ ਨਹੀਂ ਜਪਣਗੇ, ਜਿਹੜੇ ਨਾਮ ਦਾ ਆਸਰਾ ਨਹੀਂ ਲੈਣਗੇ, ਨਾਮ ਦਾ ਵਣਜ ਨਹੀਂ ਕਰਨਗੇ, ਉਹਨਾਂ ਨੂੰ ਧਰਮਰਾਜ ਦੀ ਦਰਗਾਹ ਵਿੱਚ ਜਾਣਾ ਪਵੇਗਾ। ਉੱਥੇ ਧਰਮਰਾਜ ਉਸਦੇ ਕੀਤੇ ਹੋਏ ਕਰਮਾਂ ਦਾ ਲੇਖਾ ਜੋਖਾ ਕਰਕੇ ਕਰਮਾਂ ਅਨੁਸਾਰ ਨਰਕ ਸਵਰਗ ਦੇ ਕੇ, ਜਿੰਨੇ ਕੁ ਚੰਗੇ ਕਰਮ ਕੀਤੇ ਹੋਣਗੇ, ਓਨੇ ਕੁ ਕਰਮਾਂ ਦਾ ਉਸ ਨੂੰ ਸਵਰਗ ਮਿਲ ਜਾਏਗਾ। ਜਿੰਨੇ ਮਾੜੇ ਕਰਮ ਕੀਤੇ ਹੋਣਗੇ, ਉਹਨਾਂ ਦਾ ਨਰਕ ਭੁਗਤ ਕੇ ਫਿਰ 84 ਦੇ ਜੂਨ ਵਿੱਚ ਪਾ ਦੇਣਾ ਹੈ ਧਰਮਰਾਜ ਨੇ। ਤੇ 83,999 ਜੂਨਾਂ ਭੋਗਣ ਤੋਂ ਬਾਅਦ ਫਿਰ ਮਨੁੱਖਾ ਦੇਹੀ ਪ੍ਰਾਪਤ ਹੋਣੀ ਹੈ। ਭਈ ਪ੍ਰਾਪਤ ਮਨੁੱਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਫਿਰ ਆਪਾਂ ਨੂੰ ਇਹ ਮਨੁੱਖਾ ਦੇਹੀ ਗੋਬਿੰਦ ਨੂੰ, ਉਸ ਨਿਰੰਕਾਰ ਨੂੰ ਮਿਲਣ ਦੀ ਵਾਰੀ ਮਿਲਣੀ ਹੈ, ਜਿਸ ਦੇ ਕੋਲੋਂ ਆਪਾਂ ਵਿਛੜੇ ਹਾਂ। ਆਤਮਾ ਨੇ ਉਸ ਪਰਮਾਤਮਾ ਨੂੰ ਮਿਲਣਾ ਹੈ। ਤੇ ਮਿਲਣਾ ਕਿਵੇਂ ਹੈ? ਮਿਲਣਾ ਇਸ ਤਰ੍ਹਾਂ ਹੈ ਕਿ ਜੇਕਰ ਉਹ ਨਾਮ ਜਪੇਗੀ, ਜੇ ਉਹ ਨਾਮ ਦਾ ਵਣਜ ਕਰੇਗੀ, ਨਾਮ ਦਾ ਵਣਜ ਕਰਕੇ ਫਿਰ ਜਦੋਂ ਉਸ ਨੇ ਸੰਸਾਰ ਤੋਂ ਜਾਣਾ ਹੋਵੇਗਾ, ਜਦੋਂ ਉਸ ਦੇ ਪੱਲੇ ਨਾਮ ਧਨ ਹੋਵੇਗਾ, ਉਸ ਨੂੰ ਲੈਣ ਵਾਸਤੇ ਜਮਰਾਜ ਦੇ ਦੂਤ ਨਹੀਂ ਆਉਣਗੇ। ਉਸ ਨੂੰ ਫਿਰ ਲੈਣ ਵਾਸਤੇ ਨਿਰੰਕਾਰ ਪ੍ਰਭੂ ਦੇ ਦੇਵਤੇ ਭੇਜੇ ਆਉਂਦੇ ਹਨ ਤੇ ਉਸ ਆਤਮਾ ਨੂੰ ਵਿਮਾਨ ਵਿੱਚ ਬਿਠਾ ਕੇ ਲੈ ਕੇ ਜਾਂਦੇ ਹਨ ਤੇ ਉੱਥੇ ਜਾ ਕੇ ਨਿਰੰਕਾਰ ਦੀ ਦਰਗਾਹ ਵਿੱਚ ਲੈ ਜਾਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇਤਨੀ ਕੁ ਸੇਵਾ ਪ੍ਰਵਾਨ ਕਰ ਲੈਣਾ। ਅੱਜ ਇੱਕ ਹੀ ਅੰਗ ਦਾ ਆਪਾਂ ਪਾਠ ਕੀਤਾ ਹੈ, ਇੱਕ ਹੀ ਅੰਗ ਦੀ ਵਿਆਖਿਆ ਕੀਤੀ ਹੈ। ਕੱਲ੍ਹ ਨੂੰ ਸਤਿਗੁਰੂ ਕਿਰਪਾ ਕਰਨ, ਜਿੰਨੀ ਕੁ ਸੇਵਾ ਸਤਿਗੁਰੂ ਲੈਣਗੇ, ਆਪਾਂ ਕੱਲ੍ਹ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਨੇ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਵੋ ਜੀ। ਤੇ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਕਮੈਂਟਾਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜ਼ਰੂਰ ਲਿਖੋ ਜੀ। ਵਾਹਿਗੁਰੂ ਆਪ ਸਭ ਤੇ ਮਿਹਰਾਂ ਕਰੇ, ਆਪ ਸਭ ਨੂੰ ਆਪ ਜੀ ਕਿਰਤ ਕਮਾਈਆਂ ਵਿੱਚ ਵਾਧੇ ਬਰਕਤਾਂ ਪਾਵੇ। ਸੋ ਕਰੋ ਜੀ ਕਿਰਪਾ। ਹੁਣ ਭੁੱਲਾਂ ਚੁੱਕਾਂ ਦੀ ਦਿਓ ਮਾਫੀ ਤੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।